ਜੇ ਤੁਸੀਂ ਪੈਸੇ ਨਹੀਂ ਖਾਂਦੇ, ਕੀ ਤੁਸੀਂ ਕੈਮਰੇ ਦੇ ਮੂਹਰੇ ਮੰਨਦੇ ਆ ਕਿ ਜੇ ਪੈਸੇ ਅਸੀਂ ਖਾਂਦੇ ਆ, ਸਾਡਾ ਕੱਖ ਨਾ ਰਵੇ? ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਆਪਾਂ ਗੱਲਬਾਤ ਕਰਾਂਗੇ ਉੱਘੇ ਸਮਾਜ ਸੇਵੀ ਦੇ ਨਾਲ, ਜੋ ਕਿ ਚਾਹਣ ਤਾਂ ਮਹੀਨੇ ਦੇ ਵਿੱਚ ਲੱਖ 1.5 ਲੱਖ ਦੀ ਨੌਕਰੀ ਕਰ ਸਕਦੇ ਆ, ਪਰ ਇਹਨਾਂ ਨੇ ਸਮਾਜ ਸੇਵੀ ਕਿਉਂ ਚੁਣੀ? ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਮੈਂ ਇਹ ਪੁੱਛਣਾ ਚਾਹੁੰਦਾ ਸੀ ਕਿ ਤੁਸੀਂ ਚਾਹੋ ਤਾਂ ਤਨਖਾਹ 1.5-2 ਲੱਖ ਰੁਪਈਆ ਕਮਾ ਸਕਦੇ, ਪਰ ਤੁਸੀਂ ਸਮਾਜ ਸੇਵੀ ਕਿਉਂ ਚੁਣੀ?
ਦੇਖੋ ਜੀ, ਮੇਰਾ ਮਨ ਦਿਲ ਬਹੁਤ ਕੋਮਲ ਆ। ਮੈਂ ਕਿਸੇ ਨੂੰ ਦੁਖੀ ਨਹੀਂ ਵੇਖ ਸਕਦਾ। ਮੈਂ ਕਿ ਕੋਈ ਟੁੱਟੇ ਰਿਕਸ਼ੇ ਤੇ ਹੁੰਦਾ, ਮੈਂ ਉਹਦੇ ਵੱਲ ਵੇਖ ਕੇ ਜਿਹੜਾ ਮੇਰਾ ਮਨ ਨਹੀਂ ਯਾਰ, ਕੋਈ ਨੰਗੇ ਪੈਰਾਂ ਤੇ ਹੁੰਦਾ, ਕੋਈ ਕੱਪੜੇ ਪਾਟਾ ਹੁੰਦਾ। ਮੈਂ ਜ਼ਿੰਦਗੀ ਆਪਣੀ ਸਮਾਜ ਸੇਵਾ ਲੇਖੇ ਲਾਈ ਹੈ, ਸਮਾਜ ਸੇਵਾ ਕਰਨੀ ਹੈ। ਮੈਨੂੰ ਤਨਖਾਹ ਨਾਲ ਕੋਈ ਮਤਲਬ ਨਹੀਂ, ਮੈਨੂੰ ਨੌਕਰੀ ਨਾਲ ਕੋਈ ਮਤਲਬ ਨਹੀਂ ਜੀ।
ਇਹਦਾ ਮਤਲਬ ਇਹੀ ਹੋਇਆ ਕਿ ਉੱਥੇ ਮਹੀਨੇ ਬਾਅਦ ਤਨਖਾਹ ਮਿਲਣੀ, ਇੱਥੇ ਤੁਸੀਂ ਇੱਕ ਵੀਡੀਓ ਪਾ ਕੇ ਇੰਨੇ ਕਮਾ ਲੈਣੇ।
ਕੀ ਮਤਲਬ ਤੁਹਾਡਾ?
ਮੇਰਾ ਮਤਲਬ ਉਹੀ ਕਿ ਉਧਰ ਤਨਖਾਹ ਮਿਲਣੀ ਮਹੀਨੇ ਬਾਅਦ, ਇੱਥੇ ਤੁਸੀਂ ਲੋਕਾਂ ਦਾ ਦਰਦ ਦਿਖਾ ਕੇ ਇੱਕ ਦਿਨ ਦੇ ਵਿੱਚ ਉਨੀ ਕਮਾਈ ਕਰ ਲੈਣੀ।
ਨਹੀਂ ਜੀ ਨਹੀਂ, ਅਸੀਂ ਕਮਾਈ ਨਹੀਂ ਕਰਦੇ ਜੀ, ਅਸੀਂ ਕਮਾਈ ਨਹੀਂ ਕਰਦੇ। ਅਸੀਂ ਤੇ ਉਹਨਾਂ ਲੋਕਾਂ ਵਾਸਤੇ ਆ ਜਿਹੜੇ ਵਿਚਾਰੇ ਗਰੀਬ ਹੁੰਦੇ ਆ, ਜਿਹਨਾਂ ਕੋਲ ਘਰ ਨਹੀਂ ਬਣਦਾ, ਜਿਹਨਾਂ ਦੇ ਪੈਰਾਂ ਨੰਗੇ ਹੁੰਦੇ, ਕੋਈ ਕੱਪੜੋਂ ਤਨੋਂ ਨੰਗਾ ਹੁੰਦਾ। ਅਸੀਂ ਤੇ ਉਹਨਾਂ ਦੀ ਮਦਦ ਕਰਵਾਉਂਦੇ ਆ, ਉਹਨਾਂ ਦੀ ਸੇਵਾ ਕਰਵਾਉਂਦੇ, ਸਾਡਾ ਕੋਈ ਸਵਾਰਥ ਨਹੀਂ ਹੈਗਾ।
ਚਲੋ ਇਹਨੂੰ ਛੱਡੋ, ਤੁਸੀਂ ਪਹਿਲਾਂ ਕਿਸੇ ਹੋਰ ਸੰਸਥਾ ਦੇ ਨਾਲ ਜੁੜੇ ਤੇ ਅੱਜ ਉਹਨਾਂ ਨੂੰ ਛੱਡ ਕੇ ਤੁਸੀਂ ਆਪਣੀ ਸੰਸਥਾ ਕੀਤੀ, ਇਹਦੇ ਵਿੱਚ ਕੀ ਸਵਾਰਥ ਹੈ?
ਇਹਦੇ 'ਚ ਕੋਈ ਸਵਾਰਥ ਨਹੀਂਗਾ। ਦੇਖੋ ਜੀ, ਉਹ ਸੰਸਥਾ ਦੇ ਸਾਨੂੰ ਕੁਝ ਕੰਮ ਪਸੰਦ ਨਹੀਂ ਸੀ ਹੈਗੇ। ਮੈਂ ਉੱਥੇ 8-10 ਸਾਲ ਲਾਏ, 12 ਸਾਲ ਲਾਏ ਆ, ਪਰ ਮੈਨੂੰ ਉਹ ਕੰਮ ਠੀਕ ਨਹੀਂ ਲੱਗਿਆ। ਅਸੀਂ ਹੁਣ ਆਪਣੇ ਲੋਕਾਂ ਦੀ ਬਾਂਹ ਫੜਨੀ ਆ, ਅਸੀਂ ਆਪਣੇ ਲੋਕਾਂ ਨੂੰ ਰੋਜ਼ਗਾਰ ਦੇਣਾ ਵਾ, ਅਸੀਂ ਆਪਣੇ ਲੋਕਾਂ ਵਾਸਤੇ ਕੰਮ ਕਰਨਾ ਵਾ। ਮੈਂ ਇਹ ਸੋਚ ਕੇ ਆਪਾਂ ਸਮਾਜ ਸੇਵਾ ਜਿਹੜੀ ਆਪਣੀ ਵੱਖਰੀ ਸ਼ੁਰੂ ਕਰਨ ਲੱਗੇ ਆ, ਇਸ ਕਰਕੇ ਆਹ ਕਾਰਨ ਮੇਨ ਆ ਜੀ ਇਹਦਾ।
ਅੱਛਾ, ਤੇ ਇਹਦਾ ਮਤਲਬ ਤੁਸੀਂ ਹੁਣ ਆਸ਼ਰਮ ਖੋਲੋਗੇ, ਆਸ਼ਰਮ ਤੇ 30-40 ਕਰੋੜ ਰੁਪਈਆ ਲਾ ਕੇ ਫੇਰ ਲੋਕਾਂ ਨੂੰ ਲੁੱਟੋਗੇ?
ਨਾ ਜੀ ਨਾ, ਉਹ ਅਸੀਂ 10 ਕਰੋੜ ਲੱਗ ਜੇ, 20 ਕਰੋੜ ਲੱਗ ਜੇ, ਅਸੀਂ ਆਸ਼ਰਮ ਬਣਾਵਾਂਗੇ। ਆਸ਼ਰਮ ਬਣਾ ਕੇ ਉੱਥੇ ਅਸੀਂ ਆਪਣੇ ਲੋਕਾਂ ਨੂੰ ਜਿਹੜੇ ਘਰਾਂ ਤੋਂ ਕੱਢੇ ਆ ਜਾਂ ਸੜਕਾਂ ਤੇ ਬੈਠੇ ਆ, ਜਿਹਨੂੰ ਬੱਚੇ ਨਹੀਂ ਸਾਂਭਦੇ, ਅਸੀਂ ਉਹਨਾਂ ਨੂੰ ਉਸ ਆਸ਼ਰਮ ਦੇ ਵਿੱਚ ਰੱਖਾਂਗੇ ਜੀ।
ਮੇਰਾ ਇਸ ਚੀਜ਼ ਤੇ ਇੱਕ ਸਵਾਲ ਹੈ ਕਿ ਜਿਹੜਾ ਤੁਸੀਂ ਆਸ਼ਰਮ ਤੇ 30-40 ਕਰੋੜ ਰੁਪਈਆ ਲਾਣਾ, ਉਹੀ ਕਿਸੇ ਗਰੀਬ ਦਾ ਭਲਾ ਕਰ ਸਕਦੇ ਆ। ਕੀ ਆਸ਼ਰਮ ਬਣਾਉਣਾ ਬਹੁਤ ਜ਼ਰੂਰੀ ਹੈ ਜਾਂ ਉਹਦੇ ਨਾਲ ਤੁਹਾਡੇ ਘਰ ਦੇ ਰੋਜ਼ਗਾਰ ਚੱਲਣੇ ਆ?
ਨਹੀਂ, ਰੋਜ਼ਗਾਰ ਸਾਡੇ ਨਹੀਂ ਚੱਲਦੇ। ਤੁਸੀਂ ਲੋਕੀ ਜਾਣ ਬੁੱਝ ਕੇ ਫੇਸਬੁੱਕ ਤੇ ਬਹਿ ਕੇ ਸਾਨੂੰ ਬਦਨਾਮ ਕਰਦੇ ਆ, ਸਾਡੇ ਤੇ ਜਾਣ ਬੁੱਝ ਕੇ ਉਂਗਲਾਂ ਚੱਕਦੇ ਆ। ਜੇ 30 ਕਰੋੜ, 20 ਕਰੋੜ ਜਾਂ 40 ਕਰੋੜ ਲਾਵਾਂਗੇ, ਉੱਥੇ ਲੋਕਾਂ ਦਾ ਭਲਾ ਹੀ ਕਰਾਂਗੇ ਅਸੀਂ ਨਾ। ਅਸੀਂ ਉੱਥੇ ਲੋਕਾਂ ਨੂੰ ਰੱਖਾਂਗੇ ਨਾ, ਜਿਹੜੇ ਲੋਕਾਂ ਨੂੰ ਕੋਈ ਸਾਂਭਦਾ ਨਹੀਂਗਾ, ਉੱਥੇ ਅਸੀਂ ਉਹਨਾਂ ਨੂੰ ਸਾਂਭਾਂਗੇ। ਇਹ ਸਾਡਾ ਪੰਜਾਬ ਆ, ਅਸੀਂ ਪੰਜਾਬੀ, ਅਸੀਂ ਵੀਡੀਓ ਪਾਵਾਂਗੇ। NRI ਭਰਾ ਸਾਡੇ ਨਾਲ ਜੁੜੇ ਹੋਏ ਆ, NRI ਭਰਾ ਸਾਨੂੰ ਪੈਸੇ ਭੇਜਦੇ ਆ। ਜੇ NRI ਭਰਾ ਪੈਸੇ ਭੇਜਦੇ ਆ ਤੇ ਲੋਕਾਂ ਨੂੰ ਕਿਉਂ ਤਕਲੀਫ ਆ? ਤੁਹਾਨੂੰ ਪੱਤਰਕਾਰਾਂ ਨੂੰ ਕਿਉਂ ਤਕਲੀਫ ਆ? ਤੁਸੀਂ ਹਮੇਸ਼ਾ ਸਾਡੇ ਤੇ ਉਂਗਲ ਚੁੱਕਦੇ, ਲੋਕੀ ਉਂਗਲ ਚੁੱਕਦੇ ਆ, ਸਮਾਜ ਸੇਵੀ ਖਾਂਦੇ ਆ, ਸਮਾਜ ਸੇਵੀ ਖਾਂਦੇ ਆ। ਅਸੀਂ ਖਾਂਦੇ ਨਹੀਂ ਗੇ, ਅਸੀਂ ਲੋਕਾਂ ਵਾਸਤੇ ਕਰਦੇ ਆ। ਠੀਕ ਆ, ਜੇ 40 ਕਰੋੜ, 30 ਕਰੋੜ ਰੁਪਈਆ ਲਾਉਣਾ, ਅਸੀਂ ਲੋਕਾਂ ਵਾਸਤੇ ਲਾਉਣਾ, ਸਾਡਾ ਕੋਈ ਸਵਾਰਥ ਕੋਈ ਨਹੀਂ ਹੈਗਾ ਉਹ 'ਚ।
ਇਹ ਕੋਈ ਲੈਣਾ ਦੇਣਾ ਉਹਦੇ ਚ।
ਇਹ ਮੈਂ ਇੱਕ ਇਹ ਵੀ ਚੀਜ਼ ਸੁਣੀ ਹੈ ਕਿ ਤੁਸੀਂ ਆਪਣੇ ਜਿੰਨੇ ਵੀ ਮੈਂਬਰ ਹੁੰਦੇ ਉਹਨਾਂ ਨੂੰ ਤਨਖਾਹ ਦਿੰਦੇ ਆ, ਫੇਰ ਤਾਂ ਉਹ ਆਪਣੇ ਪੈਸਿਆਂ ਪਿੱਛੇ ਕੰਮ ਕਰਦੇ ਆ, ਕੋਈ ਸਮਾਜ ਸੇਵੀ ਤਾਂ ਫਿਰ ਉਹ ਕਰਦੇ ਹੀ ਨਹੀਂ।
ਨਹੀਂ, ਦੇਖੋ, ਸਮਾਜ ਸੇਵਾ ਤਾਂ ਸਮਾਜ ਸੇਵਾ ਹੀ ਹੈ ਨਾ। ਚੱਲ ਕਿੱਦਾਂ ਵੀ ਉਹ ਭਾਵੇਂ ਤਨਖਾਹ ਹੀ ਲੈਂਦੇ ਆ, ਪਰ ਕਰਦੇ ਆ ਕੀ, ਉਹ ਸਮਾਜ ਸੇਵਾ ਹੀ ਹੈ ਨਾ। ਹੁਣ ਤੁਸੀਂ ਕਹੋਗੇ ਪੈਸੇ ਖਾਂਦੇ ਆ, ਤੁਸੀਂ ਕਹਿੰਦੇ ਹੋ, ਸਾਰੀ ਦੁਨੀਆ ਕਹਿੰਦੀ ਪੈਸੇ ਖਾਂਦੇ ਆ, ਪਰ ਮੈਂ ਕਹਿੰਦਾ ਵਾਂ ਅਸੀਂ ਸਮਾਜ ਸੇਵੀ, ਕੋਈ ਸਮਾਜ ਸੇਵੀ ਪੈਸੇ ਨਹੀਂ ਖਾਂਦਾ। ਇਹ ਸਮਾਜ ਸੇਵਾ ਦੇ ਸਿਰ ਤੇ ਜਿਹੜੀ ਆ ਬੜੇ ਲੋਕਾਂ ਦਾ ਭਲਾ ਹੁੰਦਾ, ਬੜੇ ਲੋਕਾਂ ਦੇ ਇਹ ਮਕਾਨ ਬਣ ਜਾਂਦੇ ਆ, ਬੜੇ ਲੋਕਾਂ ਦੇ ਜਿਹੜੇ ਆ ਇਲਾਜ ਹੋ ਜਾਂਦੇ ਆ। ਇਹ ਜੇ ਇਲਾਜ ਹੋ ਜਾਂਦੇ ਆ ਤੇ ਇਹ 'ਚ ਲੋਕਾਂ ਨੂੰ ਕੀ ਪਰੇਸ਼ਾਨੀ, ਮੈਨੂੰ ਅਜੇ ਤੱਕ ਇਹ ਸਮਝ ਨਹੀਂ ਆਈ।
ਚਲੋ, ਤੁਸੀਂ ਚਾਹੁੰਦੇ ਆ ਕਿ ਅਸੀਂ ਪੈਸੇ ਨਹੀਂ ਖਾਂਦੇ। ਜੇ ਤੁਸੀਂ ਪੈਸੇ ਨਹੀਂ ਖਾਂਦੇ, ਕੀ ਤੁਸੀਂ ਕੈਮਰੇ ਦੇ ਮੂਹਰੇ ਮੰਨਦੇ ਆ ਕਿ ਜੇ ਪੈਸੇ ਅਸੀਂ ਖਾਂਦੇ ਆ ਸਾਡਾ ਕੱਖ ਨਾ ਰਵੇ?
ਨਹੀਂ ਖਾਂਦੇ। ਦੇਖੋ ਜੀ, ਮੈਂ ਹੁਣ ਨਹੀਂ ਕਹਿੰਦਾ, ਮੈਂ ਤੋਂ ਭਾਵੇਂ 10 ਵਾਰੀ ਖਵਾ ਲਓ, ਭਾਵੇਂ 20 ਵਾਰੀ ਖਵਾ ਲਓ, ਜਿਹੜਾ ਵੀ ਪੈਸੇ ਖਾਂਦਾ, ਜਿਹੜਾ ਵੀ ਪੈਸੇ ਖਾਂਦਾ ਵਾ, ਮੈਂ ਕਹਿੰਦਾ ਉਹ ਕੱਖ ਹੀ ਨਾ ਰਵੇ।
ਮੇਰਾ ਜਿਹੜੇ ਦਾ ਮਤਲਬ ਨਹੀਂਗਾ, ਮੈਂ ਤੁਹਾਨੂੰ ਇਹ ਕਿਹਾ ਜੇ ਤੁਸੀਂ ਪੈਸੇ ਖਾਂਦੇ ਆ ਤਾਂ ਤੁਹਾਡਾ ਕੱਖ ਨਾ ਰਵੇ। ਤੁਸੀਂ ਕਹਿ ਰਹੇ ਆ ਜਿਹੜਾ ਵੀ ਪੈਸੇ, ਜਿਹੜੇ ਦਾ ਮਤਲਬ ਨਹੀਂ ਵਿੱਚ, ਮੈਂ ਤੁਹਾਡੀ ਗੱਲ ਕਰਦਾ ਪਿਆ।
ਦੇਖੋ ਜੀ, ਮੈਂ ਕਹਿੰਦਾ ਚਾਹੇ ਕੋਈ ਲੀਡਰ ਖਾਂਦਾ, ਚਾਹੇ ਕੋਈ ਸਿਆਸੀ ਬੰਦਾ ਖਾਂਦਾ, ਚਾਹੇ ਕੋਈ ਸਰਕਾਰੀ ਬੰਦਾ ਖਾਂਦਾ, ਜਿਹੜਾ ਕੋਈ ਸਿਆਸਤ ਲੈਂਦਾ, ਜਿਹੜਾ ਕੋਈ ਬੇਈਮਾਨੀ ਠੱਗੀ ਕਹਿੰਦਾ ਕਰਦਾ, ਮੈਂ ਕਹਿੰਦਾ ਮੇਰੇ ਤੋਂ 100 ਵਾਰੀ ਖਵਾ ਲਓ, ਮੈਂ ਇਹ ਗੱਲ ਕਹਿਣ ਨੂੰ ਤਿਆਰ ਆ ਕਿ ਉਹਨਾਂ ਦਾ ਕੱਖ ਨਾ ਰਵੇ, ਕੱਖ ਨਾ ਰਵੇ।
ਲਓ ਜੀ, ਇਹ ਸੀ ਉੱਘੇ ਸਮਾਜ ਸੇਵੀ ਜਿਹੜੇ ਮੈਂ ਕਹਿੰਦਾ ਸਹੁੰ ਦੇ ਲਾਗੇ ਲਾਗੇ ਘੁੰਮਦੇ ਰਹੇ, ਪਰ ਇਹਨਾਂ ਨੇ ਸਹੁੰ ਨਹੀਂ ਖਾਧੀ। ਤੇ ਮੈਨੂੰ ਇੱਕ ਚੀਜ਼ ਦੀ ਸਮਝ ਨਹੀਂ ਆਈ ਕਿ ਲੀਡਰ ਜੇ ਕਿਸੇ ਦੇ ਲੀਡਰ ਦੇ ਨਾਲ ਲੜਦਾ ਤਾਂ ਉਹ ਆਪਣੀ ਵੱਖਰੀ ਪਾਰਟੀ ਬਣਾ ਲੈਂਦਾ। ਜਿਵੇਂ ਹੁਣ ਤੁਸੀਂ ਆਪ ਹਿਸਾਬ ਲਾ ਲਓ, ਡਾਕਟਰ ਦਾ ਮੁੰਡਾ ਡਾਕਟਰ ਬਣ ਜਾਂਦਾ, ਇਹਦਾ ਮਤਲਬ ਹੁਣ ਸਮਾਜ ਸੇਵੀ ਨਾਲ ਕੋਈ ਲੜਿਆ ਤੇ ਉਹ ਆਪਣੀ ਪਾਰਟੀ ਬਣਾ ਲੈਂਦਾ।
ਨਹੀਂ, ਪਾਰਟੀ ਜਾਂ ਸਮਾਜ ਸੇਵਾ ਪਾਰਟੀ ਨਹੀਂ ਬਣਾਉਂਦੇ ਜੀ, ਅਸੀਂ ਇੱਕ ਵੱਖਰੀ ਸੰਸਥਾ ਬਣਾਈ ਹੈ। ਜੋ ਸਾਨੂੰ ਦੂਜੀ ਸੰਸਥਾ ਦੇ ਕੰਮ ਨਹੀਂ ਚੰਗੇ ਲੱਗਦੇ, ਆਪਣੀ ਵੱਖਰੀ ਖੋਲ੍ਹ ਲੈਂਦੇ ਹਾਂ। ਅਸੀਂ ਮੁੱਕਦੀ ਗੱਲ ਆ ਜੀ, ਅਸੀਂ ਤੇ ਸਮਾਜ ਦੀ ਸੇਵਾ ਕਰਨੀ ਹੈ, ਪੰਜਾਬ ਦੀ ਸੇਵਾ ਕਰਨੀ ਹੈ। ਜਿੰਨਾ ਚਿਰ ਦੋਸਤੋ NRI ਸਾਡੇ ਨਾਲ ਜੁੜੇ ਆ, ਅਸੀਂ ਲੈ ਕੇ ਕੈਂਚੀ ਮੁੰਨਦੇ ਰਹਿਣਾ, ਰੂੰ ਨਾ ਮੁੰਨਣਾ। NRI ਭਰਾਓ, ਸਮਝੋ, ਕੋਈ ਸਮਾਜ ਸੇਵਾ ਨਹੀਂ ਗੀ। ਸਮਾਜ ਸਮੂਹ ਸੇਵਾ ਜੇ ਕਰਨੀ ਹੈ ਤੇ ਜਿਹੜੇ ਬੰਦੇ ਨੂੰ ਪੈਸੇ ਭੇਜਣੇ ਆ, ਉਹਦਾ ਸਿੱਧਾ ਨੰਬਰ ਲਓ, ਉਸ ਪਰਿਵਾਰ ਨਾਲ ਗੱਲ ਕਰੋ, ਪਰਿਵਾਰ ਤੱਕ ਪੈਸੇ ਭੇਜੋ। ਵਿਚਲੇ ਵਿਚੋਲੇ ਬਾਈ ਗੱਡੀਆਂ ਲਈ ਫਿਰਦੇ ਆ 40, 50, 50 ਲੱਖ ਦੀਆਂ। ਮੇਰੀ ਗੱਲ ਬੁਰੀ ਲੱਗਣੀ ਆ, ਪਰ ਸੱਚ ਆ ਇਹ, ਨਵੀਂ ਸੱਚ ਆ ਇਹ।
ਬਿਲਕੁਲ।
ਲੱਖਾਂ ਰੁਪਏ ਗੱਡੀਆਂ ਲਈ ਫਿਰਦੇ ਆ, ਤੁਹਾਡੇ ਸਿਰ ਤੇ ਪ੍ਰਾਪਰਟੀ ਬਣਾਈ ਜਾਂਦੇ ਆ ਤੁਹਾਡੇ ਸਿਰ ਤੇ। ਕਦੀ ਇੱਕ ਗੱਲ ਤੇ ਗੌਰ ਕਰਿਓ, ਪੰਜਾਬ ਤੋਂ ਬਾਹਰ ਕਿੰਨੇ ਆਸ਼ਰਮ ਆ, ਪੰਜਾਬ ਤੋਂ ਬਾਹਰ ਕਿੰਨੇ ਆਸ਼ਰਮ ਆ, ਪੰਜਾਬ ਤੋਂ ਬਾਹਰ ਕਿੰਨੇ ਸਮਾਜ ਸੇਵੀ ਆ? ਜੇ ਨਹੀਂ ਤਾਂ ਉਹਦਾ ਕਾਰਨ ਕੀ ਆ? ਉਹਦਾ ਕਾਰਨ ਇੱਕੋ ਹੀ ਆ ਕਿ ਪੰਜਾਬ ਦੇ ਸਭ ਤੋਂ ਵੱਧ ਲੋਕ ਹੁੰਦੇ ਆ ਵੀ ਜਲਦੀ ਪਸੀਜ ਜਾਂਦੇ ਆ, ਜਲਦੀ ਜਿਹੜਾ ਤਰਸ ਖਾ ਜਾਂਦੇ ਆ। ਖਾਸ ਕਰਕੇ ਉਹ ਦੂਜੀ ਸਭ ਤੋਂ ਵੱਡੀ ਗੱਲ ਇਹ ਹੈ ਕਿ ਪੰਜਾਬ ਦੇ ਜ਼ਿਆਦਾਤਰ ਲੋਕ NRI ਬਾਹਰ ਗਏ ਹੋਏ ਆ।
ਬਿਲਕੁਲ।
ਠੀਕ ਆ, NRI ਮੁੰਨਣ ਦਾ ਤਰੀਕਾ ਕਿ ਗਰੀਬ ਦੀ ਵੀਡੀਓ ਪਾ ਕੇ ਪਿੱਛੇ ਮਿਊਜ਼ਿਕ ਲਾ ਦਿਓ, ਸਾਈਡ ਜਿਹਾ ਵਿਖਾ ਦਿਓ, ਦੇਖੋ ਰਿਕਸ਼ਾ ਟੁੱਟਾ ਵਾ ਜੀ, ਇਹਦਾ ਘਰ ਡਿੱਗਾ ਵਾ ਜੀ, ਇਹਦਾ ਆਹ ਜੀ ਨੰਬਰ ਛੱਡਣਾ ਤੇ ਉਹਨਾਂ ਨੇ ਆਪਣਾ ਤੇ ਆਪ ਉਹਨਾਂ ਪੈਸੇ ਇਕੱਠੇ ਕਰਨੇ, ਉਹਨਾਂ ਕਦੀ ਤੁਹਾਨੂੰ ਪਰਿਵਾਰ ਤੱਕ ਨਹੀਂ ਲੈ ਕੇ ਜਾਣਾ।
ਕਦੀ ਪਰਿਵਾਰ ਨਾਲ ਗੱਲ ਨਹੀਂ ਕਰਾਉਣੀ। ਹੁਣ ਫਰਜ਼ ਕਰ ਲਓ ਇੱਕ ਕਿਹਦਾ ਛੋਟਾ ਪ੍ਰੋਗਰਾਮ ਹੈ, ਰਿਕਸ਼ਾ ਟੁੱਟ ਗਿਆ ਫਰਜ਼ ਕਰ ਲਓ, ਉਹਦੀ ਵੀਡੀਓ ਪਾਤੀ ਹੈ। ਹੁਣ ਉਸ ਬੰਦੇ ਦੇ ਰਿਕਸ਼ੇ ਨਾਂ ਦੇ ਕਿੰਨੇ ਪੈਸੇ ਇਕੱਠੇ ਹੋ ਕੇ, ਕੋਈ ਹਿਸਾਬ ਨਹੀਂ ਹੈਗਾ। ਇੱਕ ਮਕਾਨ ਦੇ ਨਾਲ ਕਿੰਨੇ ਪੈਸੇ ਇਕੱਠੇ, ਕੋਈ ਹਿਸਾਬ ਨਹੀਂ ਹੈਗਾ। ਪਿਆਰਿਓ, ਮੇਰੀਆਂ ਗੱਲਾਂ ਬੁਰੀਆਂ ਲੱਗਣੀਆਂ, ਚੁਭਣੀਆਂ ਵਾ ਕੁਝ ਲੋਕਾਂ ਨੂੰ, ਪਰ ਇਹ ਸੱਚ ਆ। NRI ਭਰਾ ਜਾਂ ਕੋਈ ਇੱਧਰ ਆ ਬਈ, ਮਦਦ ਕਰਨੀ ਆ ਆਪਣੇ ਘਰ ਤੋਂ, ਆਪਣੇ ਪਰਿਵਾਰ ਤੋਂ ਕਰੋ, ਆਪਣੇ ਆਂਢ ਗੁਆਂਢ ਤੋਂ, ਆਪਣੇ ਪਿੰਡ ਤੋਂ ਕਰੋ, ਐਵੇਂ ਲੋਕਾਂ ਨੂੰ ਨਾ ਲਟਾਓ। ਤੁਸੀਂ ਆਪਣੇ ਕੋਈ ਵਿਚਾਰ ਦੇਣੇ।
ਹਾਂਜੀ, ਅਸੀਂ ਵੀ ਇਹੀ ਚੀਜ਼ ਦਿਖਾਣਾ ਚਾਹੁੰਦੇ ਆ। ਇਹ ਵੀਡੀਓ ਦੇ ਵਿੱਚ ਅਸੀਂ ਕਿਸੇ ਨੂੰ ਟਾਰਗੇਟ ਨਹੀਂ ਕੀਤਾ, ਪਰ ਇਹ ਲੋਕਾਂ ਦੇ ਜਿਹੜੇ ਅੱਖਾਂ ਦੇ ਮੂਹਰੇ ਪਰਦਾ ਆ ਜਾਂਦਾ ਨਾ, ਜਿਵੇਂ ਨਾਰਮਲ ਜੀ ਵੀਡੀਓ ਦੇਖ ਕੇ ਤੁਸੀਂ ਆਪ ਹੀ ਦੇਖਿਆ ਹੋਣਾ, ਦਰਦ ਇੰਨਾ ਦਿਖਾਇਆ ਹੁੰਦਾ, ਜਿਵੇਂ ਮੈਂ ਕਹਿੰਦਾ ਯਾਰ ਐਡੂ ਦਰਦ ਕਿਸੇ ਹੋਰ ਬੰਦੇ 'ਚ ਹੈ ਹੀ ਨਹੀਂ।
ਹੈ ਹੀ ਨਹੀਂ।
ਤੇ ਇਹੀ ਬੇਨਤੀ ਹੈ, ਇਹਨਾਂ ਲਟੇਰੇ ਸਮਾਜ ਸੇਵੀਆਂ ਤੋਂ ਜ਼ਰੂਰ ਬਚਿਓ। ਇਹਨਾਂ ਦੇ ਘਰ-ਬਾਰ ਆਪਣੇ ਭਰਦੇ ਆ। ਜੇ ਆਪਾਂ ਕਹਿ ਦਈਏ ਆ ਗਰੀਬ ਦਾ ਭਲਾ ਹੋਇਆ, ਉਹ ਗਰੀਬ ਦਾ ਭਲਾ ਬਹੁਤ ਘੱਟ ਹੁੰਦਾ, ਉਹ ਜ਼ਿਆਦਾਤਰ ਆਪਣੇ ਢਿੱਡ ਪਾਲਦੇ ਆ। ਤੇ ਬਾਕੀ ਜਿਨ੍ਹਾਂ ਨੇ ਵੀ ਚੀਕਾਂ ਮਾਰਨੀਆਂ ਮਾਰੀ ਜਾਈਓ, ਤੇ ਜੇ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ।
ਇੱਕੋ ਗੱਲ ਅਖੀਰ ਤੇ ਕਹਿਣੀ ਆ ਬਾਬਾ ਜੀ, ਸਮਾਜ ਸੇਵਾ ਇੱਕ ਧੰਦਾ।
ਧੰਦਾ ਏ।